ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਦਿਨਾਂ 'ਚ ਅਸੀਂ ਤੁਹਾਨੂੰ ਇੱਕ ਰਿਕੁਐਸਟ ਕੀਤੀ ਸੀ, ਇੱਕ ਬੇਨਤੀ ਕੀਤੀ ਸੀ, ਇੱਕ ਸੁਨੇਹਾ ਦਿੱਤਾ ਸੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਇੱਕ ਦੋ ਦਿਨਾਂ ਦੇ ਵਕਫੇ ਦੇ ਨਾਲ ਜਿਹੜੀਆਂ ਮੰਗਾਂ ਨੂੰ ਲੈ ਕੇ ਆਪਾਂ ਦਿੱਲੀ ਜਾ ਰਹੇ ਹਾਂ, ਉਹਨਾਂ ਸਾਰੀਆਂ ਮੰਗਾਂ ਤੇ ਡਿਸਕਸ ਕਰਾਂਗੇ, ਚਰਚਾ ਕਰਾਂਗੇ, ਤਾਂ ਕਿ ਹਰ ਇੱਕ ਵੀਰ ਤੱਕ ਇਹ ਗੱਲ ਪਹੁੰਚੇ ਕਿ ਸਾਡੀ ਉਹ ਮੰਗ ਕੀ ਆ, ਮਸਲਾ ਕੀ ਲੈ ਕੇ ਜਾ ਰਹੇ ਹਾਂ। ਪਿਆਰੇ ਮਿੱਤਰੋ, ਆਪਾਂ ਪਿਛਲੀ ਵੀਡੀਓ ਦੇ ਵਿੱਚ ਚਰਚਾ ਕੀਤੀ ਸੀ ਕਿ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਤੇ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲੈਣੀ ਹੈ। ਤੁਹਾਨੂੰ ਨਾਲ ਜੋੜਨ ਲਈ ਮੈਂ ਦੱਸ ਦਿਆਂ ਕਿ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਲੈਣਾ ਬਹੁਤ ਜ਼ਰੂਰੀ ਹੈ ਔਰ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਅਗਰ ਮਿਲਦੀ ਹੈ ਤਾਂ ਸਾਡਾ ਆਰਾਮ ਨਾਲ ਜਿਹੜੀ ਮਤਲਬ ਕਣਕ ਦਾ ਰੇਟ ਆ, ਉਹ 4500 ਦੇ ਲਗਭਗ ਬਣਦਾ ਤੇ ਝੋਨੇ ਦਾ ਰੇਟ 32-3300 ਰੁਪਏ ਬਣਦਾ ਹੈ ਤੇ ਨਾਲ ਦੀ ਨਾਲ ਜਿਹੜਾ ਸਾਡਾ ਨਰਮਾ ਹੈ, ਉਹਦਾ ਰੇਟ 11,000 ਤੋਂ ਉੱਪਰ ਬਣਦਾ ਹੈ। ਗੰਨੇ ਵਾਲੇ ਕਿਸਾਨਾਂ ਨੂੰ ਗੰਨੇ ਦਾ ਰੇਟ 900 ਤੋਂ ਉੱਪਰ ਬਣਦਾ ਹੈ, ਅਗਰ ਉਹ ਲਾਗਤ ਤੋਂ ਲਾਗਤ ਮਤਲਬ ਮਿਲਦੇ ਮੁਤਾਬਕ ਸਾਨੂੰ ਡਾਕਟਰ ਸਵਾਮੀਨਾਥਨ ਦੇ ਫਾਰਮੂਲੇ ਅਨੁਸਾਰ ਇਹ ਮਿਲ ਜਾਂਦਾ ਹੈ। ਤਾਂ ਮੈਂ ਉਹਦੇ 'ਚ ਇਹ ਵੀ ਦੱਸਿਆ ਸੀਗਾ ਕਿ ਅਗਰ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲਾਗੂ ਹੁੰਦੀ ਹੈ ਤਾਂ ਸਾਡਾ ਜਿਹੜਾ ਮਜ਼ਦੂਰ ਭਾਈਚਾਰਾ, ਉਹਦੀ ਸਾਡੇ ਨਾਲ ਏਕਤਾ ਤੇ ਸਾਂਝ ਵਧੇਗੀ। ਕਿਉਂ? ਕਿਉਂਕਿ ਡਾਕਟਰ ਸਵਾਮੀਨਾਥਨ ਨੇ ਕਿਹਾ ਕਿ ਕਿਸਾਨਾਂ ਦੇ ਸਾਰੇ ਲਾਗਤ ਖਰਚੇ ਜੋੜਨੇ ਆ, ਤੇ ਜਦੋਂ ਲਾਗਤ ਖਰਚੇ ਜੁੜਨਗੇ, ਉਹਦੇ ਵਿੱਚ ਮਜ਼ਦੂਰ ਦੀ ਮਜ਼ਦੂਰੀ ਵੀ ਜੁੜਨੀ ਆ ਤੇ ਮਜ਼ਦੂਰ ਦਾ ਜਿਹੜਾ ਹਰ ਤਰ੍ਹਾਂ ਦਾ ਸਾਡੇ ਨਾਲ ਕੀਤਾ ਕੰਮ ਹੈ, ਉਹ ਸਾਰਾ ਰੇਟ ਉਹਦੇ ਲਾਗਤ ਦੇ ਵਿੱਚ ਜੁੜਨਾ ਹੈ। ਜਦੋਂ ਉਹਦੇ ਵਿੱਚ ਜੁੜੇਗਾ, ਜਿਹੜਾ ਅੱਜ ਸਾਨੂੰ ਨਾ ਜੁੜਨ ਕਰਕੇ ਸਾਡੇ ਮਜ਼ਦੂਰ ਨੂੰ ਅਸੀਂ ਰੇਟ ਵੱਧ ਦੇਣ ਤੋਂ ਰੋਜ਼ ਮਤਲਬ ਝਗੜਾ ਹੁੰਦਾ ਮਹਿਸੂਸ ਕਰਦੇ ਆ ਤੇ ਮਜ਼ਦੂਰ ਵਿਚਾਰੇ ਦਾ ਘਰ ਨਹੀਂ ਪੂਰਾ ਹੁੰਦਾ, ਵੱਧ ਰੇਟ ਲੈਣ ਲਈ ਸਾਡੇ ਨਾਲ ਰੋਜ਼ ਡਿਸਪਿਊਟ ਪੈਦਾ ਹੁੰਦਾ ਝੋਨੇ ਦੀ ਲੁਆਈ ਵੇਲੇ ਆ ਕੇ, ਦਿਹਾੜੀ ਦੇ ਉੱਤੇ ਆ ਕੇ, ਤਾਂ ਉਹ ਸਾਰਾ ਖਤਮ ਹੋ ਜਾਏਗਾ। ਕਿਉਂਕਿ ਜਦੋਂ ਸਾਡਾ ਇਹ ਤੈਅ ਹੋ ਗਿਆ ਕਿ ਲਾਗਤ ਤਾਂ ਜੁੜਨੀ ਜੁੜਨੀ ਆ, ਤਾਂ ਜੇ ਸਾਡੀ ਅੱਜ ਲਾਗਤ, ਮੇਰੇ ਦੋਸਤੋ, 3000 ਰੁਪਈਆ ਮੰਨ ਲਓ ਝੋਨੇ ਦੀ ਲਵਾਈ ਜੁੜਦੀ ਹੈ, ਤਾਂ ਉਹਦੇ ਅਗੇਂਸਟ ਸਾਨੂੰ 4500 ਰੁਪਈਆ ਝੋਨੇ ਦਾ ਹੀ ਕੀਮਤ ਦੇ ਰੂਪ ਦੇ ਵਿੱਚ, ਝੋਨੇ ਦੀ ਲਵਾਈ ਦੇ ਕੀਮਤ ਜਦੋਂ ਮੁੜ ਮਿਲਣੀ ਹੈ ਮੁੜ ਕੇ, ਉਹ 4500 ਰੁਪਈਆ ਮਿਲਣਾ, ਭਾਵ 1500 ਰੁਪਈਆ ਸਾਨੂੰ ਲਾਗਤ ਦੇ ਨਾਲ ਮੁਨਾਫਾ ਲਾ ਕੇ ਜੁੜਨਾ ਡਾਕਟਰ ਸਵਾਮੀਨਾਥਨ ਦੇ ਫਾਰਮੂਲੇ ਅਨੁਸਾਰ, ਕਿਉਂਕਿ ਉਹਨਾਂ ਨੇ ਕਿਹਾ C2 50, ਭਾਵ 50% ਮੁਨਾਫਾ। ਹੁਣ ਜੇਕਰ ਸਾਡਾ ਮਜ਼ਦੂਰ ਤਬਕਾ, ਸਾਡਾ ਮਜ਼ਦੂਰ ਭਾਈਚਾਰਾ ਤਕੜਾ ਹੋ ਕੇ ਆਪਦੀ ਲੜਾਈ ਲੜ ਕੇ ਝੋਨੇ ਦੀ ਲੁਆਈ ਦਾ ਰੇਟ 10,000 ਵੀ ਕਰਾ ਲੈਂਦਾ ਹੈ, ਤਾਂ 10,000 ਸਾਨੂੰ ਦੇਣ 'ਚ ਕੋਈ ਤਕਲੀਫ ਨਹੀਂ, ਕਿਉਂਕਿ 10,000 ਹੀ ਸਾਡਾ ਲਾਗਤ ਦੇ ਵਿੱਚ ਜੁੜਨਾ ਹੈ ਤੇ 10,000 ਦੇ ਅਗੇਂਸਟ ਸਾਨੂੰ ਮਿਲਣਾ 15,000 ਹੈ। ਤੇ ਜੇ ਸਾਨੂੰ 5000 ਰੁਪਈਆ ਵੱਧ ਮਿਲਦਾ ਹੈ ਤੇ ਸਾਡਾ 10,000 ਵੀ ਮੁੜ ਕੇ ਆਉਂਦਾ ਹੈ, ਸਾਨੂੰ ਕੀ ਤਕਲੀਫ ਹੈ ਕਿ ਸਾਡੇ ਮਜ਼ਦੂਰ ਨੂੰ 10,000 ਕਿਉਂ ਨਾ ਦੇਈਏ ਅਸੀਂ? ਸਾਡੇ ਮਜ਼ਦੂਰ ਨੂੰ ਦਿਹਾੜੀ 1000 ਰੁਪਈਆ ਕਿਉਂ ਨਾ ਦੇਈਏ, ਜਦੋਂ 1000 ਰੁਪਏ ਦੇ ਇਵਜ਼ ਦੇ ਵਿੱਚ ਸਾਨੂੰ 1500 ਰੁਪਈਆ ਮਿਲਣਾ ਹੈ? ਸੋ ਇਸ ਕਰਕੇ ਇਹ ਮੰਗ ਸਾਡੀ ਮਜ਼ਦੂਰ ਦੀ ਤੇ ਕਿਸਾਨ ਦੀ, ਸਾਰਿਆਂ ਦੀ ਸਾਂਝੀ ਮੰਗ ਹੈ। ਇਹਦੇ ਨਾਲ ਸਾਡੀ ਏਕਤਾ ਬਣਨੀ ਹੈ। ਸੋ ਇਹ ਮੰਗਾਂ ਹੋਣੀਆਂ ਮਿਲਣੀਆਂ ਬਹੁਤ ਜ਼ਰੂਰੀ ਨੇ। ਸਾਡੇ ਸਭ ਦਾ ਫਰਜ਼ ਬਣਦਾ ਇਕਜੁੱਟ ਹੋ ਕੇ ਲੜੀਏ। ਤੇ ਸਰਕਾਰ ਇਹਨਾਂ ਮੰਗਾਂ ਨੂੰ ਦੇਣ ਤੋਂ ਆਨਾਕਾਨੀ ਕਿਉਂ ਕਰ ਰਹੀ ਹੈ? ਅੱਜ ਦੀ ਵੀਡੀਓ ਦਾ ਚਰਚਾ ਆਪਣਾ ਇਹ ਰਹੇਗਾ।
ਸਾਰਿਆਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ, ਕਿਰਪਾ ਕਰਕੇ ਇਹਦੇ ਤੇ ਜ਼ਰੂਰ ਧਿਆਨ ਕੇਂਦਰਿਤ ਕਰਿਓ ਤੇ ਨਾਲ ਦੀ ਨਾਲ ਵੱਧ ਤੋਂ ਵੱਧ ਸ਼ੇਅਰ ਕਰਕੇ ਹਰ ਇੱਕ ਕਿਸਾਨ ਮਜ਼ਦੂਰ ਵੀਰ ਤੱਕ ਇਹ ਆਪਣੀ ਗੱਲ ਪਹੁੰਚਾਓ, ਤਾਂ ਕਿ ਆਪਣੇ ਅੰਦੋਲਨ ਨੂੰ ਆਪਾਂ ਸਫਲ ਕਰ ਸਕੀਏ। ਦੋਸਤੋ, ਐਮਐਸਪੀ ਦੀ ਗਰੰਟੀ ਦਾ ਕਾਨੂੰਨ ਨਾ ਮਿਲਣ ਦੇ ਮਗਰ ਤੇ ਡਾਕਟਰ ਸਵਾਮੀਨਾਥਨ ਦਾ ਫਾਰਮੂਲਾ ਲਾਗੂ ਨਾ ਹੋਣ ਦੇ ਮਗਰ ਬਹੁਤ ਵੱਡੀ ਅੜਚਨ ਆ, ਉਹ WTO get ਸਮਝੌਤਾ, ਜਿਹੜਾ ਸਨ 1994, 15 ਦਸੰਬਰ 1994 ਨੂੰ ਭਾਰਤ ਸਰਕਾਰ, ਨਰਸਿਮਹਾ ਰਾਓ ਦੀ ਸਰਕਾਰ ਨੇ ਜਿਹੜਾ ਸਾਈਨ ਕੀਤਾ, ਉਹ ਸਾਡੇ ਲਈ ਵੱਡੀ ਅੜਚਨ ਦਾ ਕਾਰਨ ਹੈ। ਉਹ ਕਿਵੇਂ ਹੋਇਆ, ਕਿਤੇ ਵੱਖਰੀ ਵੀਡੀਓ ਪਾ ਕੇ ਆਪਾਂ ਚਰਚਾ ਕਰਾਂਗੇ। ਬੜਾ ਭਾਰਤ ਸਰਕਾਰ ਦੀ ਬਾਂਹ ਮਰੋੜ ਕੇ ਉਹ ਸਾਈਨ ਕਰਵਾਇਆ ਗਿਆ। ਹੁਣ ਉਹਦੇ 'ਚ ਹੈ ਕੀ? ਦੇਖੋ, ਉਹਦੇ 'ਚ ਬੜਾ ਕਲੀਅਰ ਕੱਟ ਕਹਿ ਦਿੱਤਾ ਉਸ ਫੈਸਲੇ ਦੇ ਵਿੱਚ ਕਿ ਇੱਥੇ ਵੱਡੇ ਫਾਰਮ ਤਿਆਰ ਕਰਕੇ ਕਾਰਪੋਰੇਟ ਲੋਕਾਂ ਤੋਂ ਖੇਤੀ ਕਰਵਾਉਣੀ ਆ, ਵੱਡੇ ਵੱਡੇ ਫਾਰਮ ਤਿਆਰ ਕਰਨੇ, ਇਹ ਉਸ ਸਮਝੌਤੇ 'ਚ ਦਰਜ ਕਰਤਾ। ਉਸੇ ਸਮਝੌਤੇ 'ਚ ਕਹਿਤਾ ਕਿ ਕਿਸਾਨ ਨੂੰ ਹਰ ਤਰ੍ਹਾਂ ਦੀ ਸਹੂਲਤ ਦੇਣੀ ਬੰਦ ਕਰਨੀ ਹੈ, ਹਰ ਤਰ੍ਹਾਂ ਦੀ ਸਬਸਿਡੀ ਦੇਣੀ ਬੰਦ ਕਰਨੀ ਹੈ, ਜਿਵੇਂ ਕਿ ਐਮਐਸਪੀ ਦੀ ਗਰੰਟੀ, ਐਮਐਸਪੀ ਮਿਲਦੀ ਹੈ, ਇੱਕ ਤਰ੍ਹਾਂ ਦੀ ਸਹੂਲਤ ਆ ਭਾਰਤ ਦੇ ਕਿਸਾਨ ਨੂੰ, ਉਹ ਵੀ ਬੰਦ ਕਰਨੀ ਕਿਹਾ ਹੈ, ਔਰ ਜਿਹੜੀ ਕਿਸਾਨ ਨੂੰ ਸਬਸਿਡੀ ਮਿਲਦੀ ਉਹ ਵੀ ਬੰਦ ਕਰਨ ਨੂੰ ਕਿਹਾ। ਹੁਣ ਇਹ ਜਿਹੜੀਆਂ ਗੱਲਾਂ ਨੇ, ਸਮਝਣ ਵਾਲੀ ਗੱਲ ਹੈ ਕਿ ਇੱਕ ਉਹਦੇ ਵਿੱਚ ਬੜੀ ਇੰਪੋਰਟੈਂਟ ਗੱਲ ਤੇ ਖਤਰਨਾਕ ਗੱਲ ਇਹ ਲਿਖੀ ਆ ਉਸ ਸਮਝੌਤੇ 'ਚ ਕਿ ਇੱਕ ਲਾਈਨ 'ਚ ਸਪਸ਼ਟ ਕਰਤਾ ਕਿ ਅਗਰ ਅੱਜ ਜਿਹੜਾ ਸਮਝੌਤਾ ਕੀਤਾ ਜਾ ਰਿਹਾ ਹੈ, 15 ਦਸੰਬਰ 1994 ਨੂੰ ਜਿਹੜਾ ਸਮਝੌਤਾ ਸਾਈਨ ਹੋ ਰਿਹਾ ਹੈ, ਇਸ ਸਮਝੌਤੇ ਦਾ ਕੋਈ ਵੀ ਨਿਯਮ, ਕੋਈ ਵੀ ਕਾਨੂੰਨ ਭਾਰਤ ਦੇ ਸੰਵਿਧਾਨ ਦੇ ਕਿਸੇ ਕਾਨੂੰਨ ਦੇ ਖਿਲਾਫ ਜਾਂਦਾ ਹੈ ਤਾਂ ਭਾਰਤ ਨੂੰ ਆਪਦੇ ਸੰਵਿਧਾਨ ਦਾ ਕਾਨੂੰਨ ਬਦਲਣਾ ਪਏਗਾ, ਇਹਦਾ ਸਿਧਾਂਤ ਨਹੀਂ ਚੇਂਜ ਕੀਤਾ ਜਾਏਗਾ। ਇਹ ਬੜੀ ਇੰਪੋਰਟੈਂਟ ਗੱਲ ਹੈ। ਸਿਰਫ ਇਹੀ ਇੱਕ ਲਾਈਨ ਹੈ ਜਿਹੜੀ ਤੁਹਾਨੂੰ ਨਾ ਤਾਂ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਦੇਣ ਦਿੰਦੀ ਹੈ, ਇਹੀ ਇੱਕ ਲਾਈਨ ਹੈ ਜਿਹੜੀ ਨਾ ਸਾਨੂੰ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲਾਗੂ ਹੋਣ ਦੇ ਰਹੀ ਹੈ, ਕਿਉਂਕਿ ਐਮਐਸਪੀ ਦੀ ਗਰੰਟੀ ਦੇ ਕਾਨੂੰਨ ਦੇ ਮਾਮਲੇ 'ਚ ਗੈਟ 'ਚ ਲਿਖਿਆ ਕਿ ਐਮਐਸਪੀ ਬੰਦ ਕਰਨੀ ਹੈ। ਅਸੀਂ ਲੜਾਈ ਲੜ ਰਹੇ ਹਾਂ ਕਿ ਘੱਟੋ ਘੱਟ ਸਾਨੂੰ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਨਵਾਂ ਦਿਓ। ਹੁਣ ਸਵਾਲ ਆ ਕਿ ਉਹਨਾਂ ਨੇ ਗੈਟ 'ਚ ਇਹ ਲਿਖ ਰੱਖਿਆ ਕਿ ਜੇਕਰ ਪਹਿਲਾਂ ਵੀ ਕੋਈ ਕਾਨੂੰਨ ਹੈਗਾ, ਉਹ ਵੀ ਬਦਲੋ, ਔਰ ਅਸੀਂ ਨਵੇਂ ਦੀ ਕਾਨੂੰਨ ਦੀ ਮਤਲਬ ਮੰਗ ਕਰ ਰਹੇ ਹਾਂ। ਇਸ ਕਰਕੇ ਜਿੰਨੀ ਦੇਰ ਤੱਕ ਇਹ ਸਮਝੌਤੇ 'ਚੋਂ ਖੇਤੀ ਵਾਲਾ ਜਿਹੜਾ ਪੋਰਸ਼ਨ ਹੈ, ਖੇਤੀ ਵਾਲਾ ਜਿਹੜਾ ਹਿੱਸਾ ਹੈ, ਜਿੰਨਾ ਚਿਰ ਉਹ ਬਾਹਰ ਨਹੀਂ ਨਿਕਲਦਾ, ਉਨੀ ਦੇਰ ਤੱਕ ਕਿਸੇ ਕੀਮਤ ਦੇ ਉੱਤੇ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਮਿਲਣਾ ਪੋਸੀਬਲ ਨਹੀਂ ਹੈ। ਹੁਣ ਆ ਗਈ ਡਾਕਟਰ ਸਵਾਮੀਨਾਥਨ ਦੀ ਰਿਪੋਰਟ, ਜਿਹਦੇ ਤੇ ਮੈਂ ਕਿਹਾ ਹੈ ਕਿ ਸਾਡੀ ਤੇ ਮਜ਼ਦੂਰ ਦੀ ਸਾਂਝ ਬਣਨੀ ਹੈ, ਸਾਡੀ ਕਣਕ ਦਾ ਰੇਟ 4500 ਹੋ ਸਕਦਾ, ਸਾਡੇ ਝੋਨੇ ਦਾ ਰੇਟ 32 3300 ਹੋ ਸਕਦਾ ਹੈ, ਸਾਡੇ ਨਰਮੇ ਦੇ ਰੇਟ 1100 ਰੁਪਏ ਨੂੰ ਪਹੁੰਚ ਸਕਦੇ ਨੇ। ਜਿਹੜਾ ਮੈਂ ਇਹ ਕਿਹਾ ਹੈ, ਉਹ ਕਿਉਂ ਨਹੀਂ ਲਾਗੂ ਹੁੰਦੀ? ਹੁਣ ਉਹਦੇ ਵਿੱਚ ਫਿਰ ਇੱਕ ਬਹੁਤ ਇੰਪੋਰਟੈਂਟ ਗੱਲ ਹੈ, ਜਿਸ ਵੇਲੇ ਸਨ 2000 6 ਦੇ ਵਿੱਚ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਆਈ। ਉਸਨੇ ਆਪਣੀ ਰਿਪੋਰਟ 'ਚ ਇੱਕ ਗੱਲ ਦਰਜ ਕੀਤੀ ਕਿ ਕਿਸੇ ਵੀ ਕੀਮਤ ਦੇ ਉੱਤੇ ਵਾਹੀਯੋਗ ਜ਼ਮੀਨ ਕਾਰਪੋਰੇਟ ਲੋਕਾਂ ਦੇ ਕਬਜ਼ੇ 'ਚ ਨਹੀਂ ਜਾਣੀ ਚਾਹੀਦੀ। ਇਹਦਾ ਮਤਲਬ ਇਹ ਸਿਧਾਂਤ ਕਹਿ ਰਿਹਾ ਹੈ ਕਿ ਇੱਥੇ ਵੱਡੇ ਵੱਡੇ ਫਾਰਮ ਤਿਆਰ ਕਰਨੇ ਆ, ਇਹ ਕਾਰਪੋਰੇਟ ਲੋਕਾਂ ਤੋਂ ਖੇਤੀ ਕਰਵਾਉਣੀ ਆ, ਖੇਤੀ ਦਾ ਕੰਪਿਊਟਰੀਕਰਨ ਕਰਨਾ ਹੈ। ਗੈਟ ਸਮਝੌਤਾ ਇਹ ਕਹਿ ਰਿਹਾ ਹੈ, ਲੇਕਿਨ ਡਾਕਟਰ ਸਵਾਮੀਨਾਥਨ ਕਹਿ ਰਿਹਾ ਬਿਲਕੁਲ ਨਹੀਂ, ਇਹ ਕਾਰਪੋਰੇਟ ਲੋਕਾਂ ਕੋਲੇ ਸਾਡੇ ਕਿਸਾਨ ਦੀ ਵਾਹੀਯੋਗ ਜ਼ਮੀਨ ਨਹੀਂ ਜਾਣੀ ਚਾਹੀਦੀ। ਇਹਦਾ ਮਤਲਬ ਦੋਨੋਂ ਸਿਧਾਂਤ ਇੱਕ ਦੂਸਰੇ ਦੇ ਕ੍ਰਾਸ ਮਾਰਦੇ ਆ ਔਰ ਇਹ ਕ੍ਰਾਸ ਮਾਰਦੇ ਕਰਕੇ ਆਹ ਜਿਹੜਾ ਸਿਧਾਂਤ ਹੈ, ਇਹ ਸਿਧਾਂਤ ਨੇ ਪਹਿਲਾਂ ਹੀ ਕਹਿਤਾ ਕਿ ਤੁਹਾਨੂੰ ਆਪਦਾ ਸੰਵਿਧਾਨ ਬਦਲਣਾ ਪਏਗਾ। ਔਰ ਜੇਕਰ ਭਾਰਤ ਸਰਕਾਰ ਇਹ ਲਾਗੂ ਕਰ ਦਿੰਦੀ ਹੈ, ਇੱਕ ਉਹਦਾ ਤੇ ਨੋਟੀਫਿਕੇਸ਼ਨ ਕਰ ਦਿੰਦੀ ਹੈ, ਤੇ it means ਕਿ ਇੱਕ ਕਾਨੂੰਨ ਬਣ ਗਿਆ ਕਿ ਉਹਦੇ ਮੁਤਾਬਕ ਹੀ ਸਾਨੂੰ ਫਸਲ ਦਾ ਰੇਟ ਦੇਣਾ ਪਏਗਾ। ਸੋ ਇਸ ਕਰਕੇ ਇਹ ਜਿਹੜੀ ਕਹਾਣੀ ਹੈ, ਇਹ ਸਿੱਧ ਕਰਦੀ ਹੈ ਕਿ ਸਾਡੇ ਕਿਸਾਨ ਨੂੰ ਇਸ ਵੱਡੀ ਮਾਰ ਪੈ ਰਹੀ ਹੈ ਇਸ ਗੈਟ ਸਮਝੌਤੇ ਕਰਕੇ। ਇਸੇ ਕਰਕੇ ਸਾਨੂੰ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਨਹੀਂ ਮਿਲ ਰਹੀ, ਇਸੇ ਕਰਕੇ ਸਾਨੂੰ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਨਹੀਂ ਮਿਲ ਰਿਹਾ, ਇਸੇ ਕਰਕੇ ਸਾਡੀਆਂ ਸਾਰੀਆਂ ਸਬਸਿਡੀਆਂ ਉਡਾਈਆਂ ਜਾ ਰਹੀਆਂ ਨੇ। ਅਗਰ ਸਬਸਿਡੀ ਦੀ ਗੱਲ ਕਰਨੀ ਹੋਵੇ ਤਾਂ ਨੋਟ ਕਰਿਓ ਕਿ ਪੰਜਾਬ ਗਵਰਨਮੈਂਟ ਨੇ ਆਪਾਂ ਨੂੰ ਇਹ ਕਿਹਾ ਕਿ ਅਸੀਂ ਤੁਹਾਨੂੰ ਬਿਜਲੀ ਫ੍ਰੀ ਦੇਵਾਂਗੇ 600 ਯੂਨਿਟ। ਹੁਣ ਲੁਕਵੇਂ ਢੰਗ ਨਾਲ ਤੁਹਾਡੀ ਉਹ ਸਬਸਿਡੀ ਖਤਮ ਕਰਨ ਦਾ ਤਰੀਕਾ ਦੇਖੋ ਕੀ ਹੈ। ਇਹਨਾਂ ਨੇ ਲੈ ਆਂਦੇ ਕਿ ਪ੍ਰੀਪੇਡ ਮੀਟਰ ਲਾਵਾਂਗੇ, ਸਮਾਰਟ ਮੀਟਰ ਦਾ ਨਾਂ ਦਿੱਤਾ। ਕਿਤੇ ਸਾਡੇ ਸਧਾਰਨ ਭਾਸ਼ਾ ਸਾਡੇ ਜੱਟ ਜ਼ਿਮੀਂਦਾਰ ਆਮ ਮਜ਼ਦੂਰ ਵੀਰ ਇਹਨੂੰ ਚਿੱਪ ਵਾਲੇ ਮੀਟਰ ਵੀ ਕਹਿੰਦੇ ਨੇ। ਉਹ ਜਿਹੜਾ ਮੀਟਰ ਦਿੱਤਾ, ਉਸ ਮੀਟਰ ਦਾ ਬਹੁਤ ਥਾਵਾਂ ਦੇ ਉੱਤੇ ਐਕਸਪੈਰੀਮੈਂਟ ਹੋ ਚੁੱਕਿਆ ਹੈ ਕਿ ਜਿਹੜਾ ਸਧਾਰਨ ਮੀਟਰ ਆ ਸਾਡਾ, ਜਿਹੜਾ ਅਸੀਂ ਬਾਜ਼ਾਰ ਦੇ ਵਿੱਚੋਂ ਲੈ ਕੇ ਮੀਟਰ ਲਾਉਣੇ ਆ, ਜਿਹਨੂੰ ਅਸੀਂ ਇਹ ਕਹਿ ਸਕਦੇ ਹਾਂ ਕਿ ਅਸੀਂ ਹਰ ਇੱਕ ਬੰਦੇ ਨੇ ਆਪਦੇ, ਜੇ ਮੰਨ ਲਓ ਇੱਕ ਘਰ ਦੇ ਵਿੱਚ ਦੋ ਬੰਦੇ ਰਹਿੰਦੇ ਨੇ, ਉਹਨੇ ਆਪਦੇ ਆਪਦੇ ਘਰ ਦੇ ਵਿੱਚ ਲਿਆ ਕੇ ਇੱਕ ਵੱਖਰਾ ਮੀਟਰ ਲਾਇਆ ਹੁੰਦਾ ਹੈ। ਉਹ ਮੀਟਰ ਅਗਰ ਤੁਸੀਂ ਲਾ ਲੈਂਦੇ ਹੋ ਔਰ ਮਗਰਲੇ ਪਾਸੇ ਤੁਹਾਡਾ ਸਮਾਰਟ ਮੀਟਰ ਲੱਗਿਆ, ਦੋਹਾਂ ਦੀ ਰੀਡਿੰਗ ਬਹੁਤ ਵਧੀਆ ਕੰਪਨੀ ਦੇ ਲਿਆ ਕੇ ਮੀਟਰ ਤੁਸੀਂ ਲਾ ਲਿਓ, ਉਹ ਜਿਹੜੇ ਛੋਟੇ ਮੀਟਰ ਲਾਵਾਂਗੇ ਆਪਾਂ, ਉਹਨਾਂ ਮੀਟਰਾਂ ਦੇ ਬਰਾਬਰ ਇਹ ਚਿੱਪ ਵਾਲਾ ਮੀਟਰ ਆ ਜਿਹੜਾ, ਇਹ ਡਬਲ ਡਬਲ ਦੇ ਕਰੀਬ ਮਤਲਬ ਬਿਜਲੀ ਦੀ ਖਪਤ ਸ਼ੋ ਕਰਦਾ ਹੈ। ਭਾਵ ਲੁਕਵੇਂ ਢੰਗ ਨਾਲ ਇਹ ਕਹੇਗੀ ਸਰਕਾਰ ਕਿ ਦੇਖੋ ਜੀ, ਅਸੀਂ ਤਾਂ ਤੁਹਾਨੂੰ 600 ਬਿਜਲੀ ਯੂਨਿਟ ਫ੍ਰੀ ਦੇਣਾ ਹੈ, ਤੁਸੀਂ 600 ਯੂਨਿਟ ਤੱਕ ਜੇ ਨਹੀਂ ਰੁਕਦੇ, ਤੁਹਾਡਾ ਮੀਟਰ ਨਹੀਂ ਰੁਕਦਾ, ਤਾਂ ਸਾਡੇ ਕੀ ਵੱਸ ਹੈ, ਤੁਸੀਂ ਬਿਜਲੀ ਵੱਧ ਖਪਤ ਕਰ ਰਹੇ ਹੋ। ਹਾਲਾਂਕਿ ਬਿਜਲੀ ਆਪਾਂ ਉਨੀ ਖਪਤ ਕਰਦੇ ਹੋਵਾਂਗੇ, ਇਸ ਮੀਟਰ ਦੀ ਸਪੀਡ ਨੇ ਸਾਨੂੰ ਮਤਲਬ ਵੱਧ ਬਿਜਲੀ ਮੱਚੀ ਸ਼ੋਅ ਕਰਨੀ ਹੈ। ਸੋ ਇਹ ਇੱਕ ਲੁਕਵਾਂ ਤਰੀਕਾ ਹੈ ਤੁਹਾਡੀ ਸਬਸਿਡੀ ਖਤਮ ਕਰਨ ਦਾ, ਇੱਕ ਲੁਕਵਾਂ ਤਰੀਕਾ ਬਿਜਲੀ ਸੋਧ ਬਿੱਲ 2003 ਦੇ ਰਾਹੀਂ ਜਾਂ ਜਿਹੜਾ 2022 ਚ ਲੈ ਕੇ ਆਂਦਾ ਇਹਨਾਂ ਨੇ, ਉਸ ਬਿਜਲੀ ਸੋਧ ਬਿੱਲ ਦੇ ਇੱਕ ਇਹੀ ਕਾਰਨ ਹੈ ਕਿ ਦੇਸ਼ ਦੇ ਕਿਸਾਨ ਨੂੰ ਦਿੱਤੀ ਜਾ ਰਹੀ ਹਰ ਤਰ੍ਹਾਂ ਦੀ ਸਬਸਿਡੀ ਬਿਜਲੀ ਦੇ ਉੱਤੇ, ਉਹ ਬੰਦ ਕਰਾਉਣ ਦਾ ਤਰੀਕਾ ਹੈ। ਕਦੀ ਜਿੱਦੇ ਉਹਦੇ ਤੇ ਗੱਲ ਕਰਾਂਗੇ, ਲੰਮੀ ਚਰਚਾ ਡਿਸਕਸ ਕਰਾਂਗੇ। ਸੋ ਇਸ ਲਈ ਮੇਰੀ ਬੇਨਤੀ ਹੈ, ਇਹ ਮੰਗ ਨੇ, ਇਸ ਮੰਗ ਨੂੰ ਅੱਜ ਪੂਰਾ ਡਿਟੇਲ ਨਾਲ ਆਪਾਂ ਚਰਚਾ ਕਰ ਲਈ ਹੈ। ਸੋ ਇਹਨੂੰ ਵੱਧ ਤੋਂ ਵੱਧ ਸਾਰੇ ਵੀਰਾਂ ਤੱਕ ਪਹੁੰਚਦੀ ਕਰੋ ਕਿ ਸਾਨੂੰ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਕਿਉਂ ਨਹੀਂ ਮਿਲ ਰਿਹਾ ਔਰ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਕਿਉਂ ਨਹੀਂ ਲਾਗੂ ਹੋ ਰਹੀ। ਔਰ ਮੇਰੇ ਮਿੱਤਰੋ, ਲਾਸਟ ਤੇ ਜਾਂਦਾ ਜਾਂਦਾ ਮੈਂ ਕਹਿ ਦਿਆਂ ਕਿ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਜਿੰਨਾ ਚਿਰ ਨਹੀਂ ਮਿਲਦਾ, ਜਿੰਨਾ ਚਿਰ ਸਾਡੇ ਕਿਸਾਨ ਨੂੰ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਨਹੀਂ ਮਿਲਦੀ, ਓਨੀ ਦੇਰ ਤੱਕ ਕਿਸਾਨ ਸਰਵਾਈਵ ਨਹੀਂ ਕਰ ਪਾਏਗਾ। ਕਿਸਾਨ ਦਾ ਲੱਕ ਤੋੜੂਗੀ ਸਰਕਾਰ। ਉਹਦੇ ਤੋਂ ਬਚਣ ਦੇ ਲਈ ਇਹ ਮੰਗ ਨੂੰ ਲੈ ਕੇ ਇਹਨੂੰ ਪੂਰਾ ਕਰਾਉਣਾ ਬਹੁਤ ਜ਼ਰੂਰੀ ਹੈ ਔਰ ਸਰਕਾਰ ਦੀ ਜ਼ੋਰ ਲੱਗੀ ਹੋਈ ਹੈ ਕਿ ਉਸ ਗਾਈਡ ਦੇ ਤਹਿਤ ਇਹਨੂੰ ਲਾਗੂ ਨਹੀਂ ਕਰਨਾ, ਆਪਣੀ ਲੜਾਈ ਉੱਥੇ ਆ। ਸੋ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।